वैग्र जी हां जी वैग्र जी शिरगुरु हरगोबिंद साहिब जी ਨੂੰ ਮੀਰੀ ਪੀਰੀ ਦੇ ਮਾਲਕ ਕਿਉਂ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨੀਆਂ ਸਨ ਇੱਕ ਮੀਰੀ ਪਾਵ ਸ਼ਕਤੀ ਦੀ ਦੂਸਰੀ ਪੀਰੀ ਪਾਵਕਤੀ ਦੀ ਸ਼੍ਰੀ ਕਾਲ ਤੱਕ ਸੈਦ ਦੀ ਸਥਾਪਨਾ ਕਿੰਨਾ ਨੇ ਤੇ ਕਦੋਂ ਕੀਤੀ ਸ਼੍ਰੀ ਗੁਰ ਹਰਗੋਬਿੰਦ ਸਾਹਿਬ ਜੀ ਨੇ ਸਾਲ 1606 ਈਸਵੀ ਨੂੰ ਸ਼੍ਰੀ ਕਾਲ ਤੱਕ ਸਾਹਿਬ ਤੋਂ ਪਹਿਲਾ ਹੁਕਮਨਾਮਾ ਕਿੰਨਾ ਨੇ ਜਾਰੀ ਕੀਤਾ ਸ਼੍ਰੀ ਗੁਰ ਹਰਗੋਬਿੰਦ ਸਾਹਿਬ ਜੀ ਨੇ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ ਸਾਲ 1595 ਈਸਵੀ ਨੂੰ ਗੁਰੂ ਕੇ ਵਿਡਾਲੀ ਸ਼੍ਰੀ ਅਮਰਸિંહ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਪਿਤਾ ਦਾ ਨਾਮ ਦੱਸੋ ਮਾਤਾ ਜੀ ਦਾ ਨਾਮ ਮਾਤਾ ਗੰਗਾ ਜੀ ਪਿਤਾ ਜੀ ਦਾ ਨਾਮ ਸ਼ਿਗੁਰ ਅਰਜੰਡੇ ਜੀ ਮਹਾਰਾਜ ਜੀ ਨੇ ਕਿਹਨਾਂ ਦੀ ਨਿਗਰਾਨੀ ਹੇਠ ਵਿਦਿਆ ਪ੍ਰਾਪਤ ਕੀਤੀ ਬਾਬਾ ਬੁੱਢਾ ਸਾਹਿਬ ਜੀ ਦੀ ਨਿਗਰਾਨੀ ਹੇਠ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਕਿਸ ਕਿਲੇ ਦਾ ਨਿਰਮਾਣ ਕਰਾਇਆ ਸੀ ਕਿਲਾ ਲੋਗਰ ਸਾਹਿਬ ਅੰਮ੍ਰਿਤਸਰ ਕਿਹੜੇ ਬਾਦਸ਼ਾਹ ਨੇ ਸਿੱਖਾਂ ਦੀ ਵੱਧ ਦੀ ਤਾਕਤ ਨੂੰ ਦੇਖਦੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗ੍ਰਿਫਤਾਰ ਕਰਾਇਆ ਸੀ ਬਾਦਸ਼ਾਹ ਜੰਗੀਰ ਨੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲੇ ਤੋਂ ਕਿੰਨੇ ਰਾਜਿਆਂ ਨੂੰ ਬੰਦੇ ਮੁਕਤ ਕਰਾਇਆ ਸੀ 52 ਰਾਜਿਆਂ ਨੂੰ ਰਾਜਿਆਂ ਨੂੰ ਗਵਾਲੀਅਰ ਦੇ ਕਿਲੇ ਤੋਂ ਆਜ਼ਾਦ ਕਰਨ ਤੋਂ ਬਾਅਦ ਲੋਕ ਕੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੀ ਕਹਿਣ ਲੱਗ ਪਏ ਸੀ ਲੋਕੀ ਗੁਰੂ ਜੀ ਨੂੰ ਬੰਦੀ ਛੋੜ ਦాతਾ ਕਹਿਣ ਲੱਗ ਗਏ ਸ਼ਿਰ ਗੁਰ ਹਰਗੋਬਿੰਦ ਸਾਹਿਬ ਜੀ ਨੂੰ ਭੇਟਾ ਕਰਨ ਲਈ ਆਂਦੇ ਕੋੜੇ ਕਿਸ ਨੇ ਖੋਲੇ ਸਨ ਬਾਦਸ਼ਾਹ ਸ਼ਾਂਜਾਹ ਦੇ ਫੌਜਦਾਨ ਨੇ ਲਾਹੌਰ ਦੇ ਕਿਲੇ ਵਿੱਚੋਂ ਇਹ ਕੋੜੇ ਕਿਹੜਾ ਸਿੱਖ ਵਾਪਸ ਲੈ ਕੇ ਆਏ ਸਨ ਪਾਈ ਬੀਬੀ ਚੰਨ ਜੀ ਸ਼ਿਰ ਹਰਗੋਬਿੰਦ ਸਾਹਿਬ ਜੀ ਦੀ ਜੋਤੀ ਜੋਤ ਕਦੋਂ ਤੇ ਕਿੱਥੇ ਸਮਾਇ ਸਨ ਸਾਲ 1644 ਈਸਵੀ ਨੂੰ ਸ਼ਿਰਕਿਤਪੁਰ ਸਾਹਿਬ ਜੀ ਕੀ ਮਹਾਰਾਜੇ ਨੇ ਅੱਗੋਂ ਗੁਰਈ ਕਿਸ ਨੂੰ ਬਖਸ਼ਿਸ਼ ਕੀਤੀ ਸ਼ਿਰ ਗੁਰ ਹਰਦਾਇ ਸਾਹਿਬ ਜੀ ਨੂੰ ਵਾਇਗਰ ਜੀ ਦਾ ਖਾਲਸਾ ਵਾਇਗਰ ਜੀ ਦੀ ਫਤਿਹ